ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਧੱਕਾਸ਼ਾਹੀ ਕਰਨ ਵਾਲੀ ਸਰਕਾਰ ਦੇ ਬੰਦਿਆਂ ਦੇ ਖਿਲਾਫ ਕਾਰਵਾਈ ਕਰਵਾ ਕੇ ਹਟਾਂਗੇ।
ਕਰਵਾ ਕੇ ਹਟਾਂਗੇ, ਕਰਵਾ ਕੇ ਹਟਾਂਗੇ।
ਧੱਕੇਸ਼ਾਹੀ ਕਰਨ ਵਾਲੀ ਸਰਕਾਰ ਦੇ ਬੰਦਿਆਂ ਦੇ ਖਿਲਾਫ ਕਾਰਵਾਈ ਕਰਵਾ ਕੇ ਹਟਾਂਗੇ।
ਕਰਵਾ ਕੇ ਹਟਾਂਗੇ, ਕਰਵਾ ਕੇ ਹਟਾਂਗੇ।
ਔਰ ਸਾਡੇ ਨੌਜਵਾਨ ਵੀਰ, ਸਾਡੇ ਬਜ਼ੁਰਗ, ਅੱਜ ਖਾਸ ਕਰਕੇ ਸਾਨੂੰ ਬਾਈ ਸੁਖਦੇਵ ਜੀ ਨੇ ਗੋਬਿੰਦ ਨਗਰੀ ਦੇ ਵਿੱਚ ਬੁਲਾਇਆ ਸੀਗਾ, ਕਿਉਂਕਿ ਪਿਛਲੇ ਦਿਨੀਂ ਜਿਹੜੀ ਘਟਨਾ ਇੱਥੇ ਵਾਪਰੀ ਹੈ, ਇਹਨੂੰ ਆਪਾਂ ਮੰਦਭਾਗੀ ਘਟਨਾ ਕਹਿ ਸਕਦੇ ਹਾਂ, ਕਿਉਂਕਿ 2 ਸਾਲ ਬੀਤ ਜਾਣ ਤੋਂ ਬਾਅਦ।
ਅੱਜ ਅਸੀਂ ਪਹੁੰਚੇ ਆ ਸ਼੍ਰੀ ਮੁਕਤਸਰ ਸਾਹਿਬ ਦੇ ਗੋਬਿੰਦ ਨਗਰੀ ਦੇ ਵਿੱਚ। ਮੈਂ ਪਰਮਜੀਤ ਸਿੰਘ ਰਾਜਾ, ਸ਼੍ਰੀ ਮੁਕਤਸਰ ਸਾਹਿਬ ਤੋਂ ਮਜ਼ਦੂਰ ਲੋਕ ਲਹਿਰ ਜਥੇਬੰਦੀ ਦੇ ਜ਼ਿਲ੍ਹਾ ਆਗੂ। ਤਾਂ ਅੱਜ ਅਸੀਂ ਪਹੁੰਚੇ ਆ ਗੋਬਿੰਦ ਨਗਰੀ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ, ਮੁਹੱਲੇ ਦੇ ਵਿੱਚ, ਜਿੱਥੇ ਕਿ ਮਜ਼ਦੂਰ ਲੋਕ ਲਹਿਰ ਮਨਰੇਗਾ ਵਰਕਰਾਂ ਦੀ ਜਿਹੜੀ ਹੈਗੀ ਇੱਕ ਮੀਟਿੰਗ ਕੀਤੀ ਜਾ ਰਹੀ ਆ। ਸੁਖਦੇਵ ਸਿੰਘ ਸਾਡੇ ਪ੍ਰਧਾਨ ਜੀ ਨੇ ਗੋਬਿੰਦ ਨਗਰੀ ਤੋਂ, ਜਿਹੜੇ ਸਾਡੀ ਆਰਗੇਨਾਈਜੇਸ਼ਨ ਦੇ ਵਿੱਚ ਕੰਮ ਕਰਦੇ ਆ, ਸੇਵਾ ਨਿਭਾ ਰਹੇ ਆ। ਤਾਂ ਇਸ ਮੁਹੱਲੇ ਦੇ ਵਿੱਚ ਜਿਹੜਾ ਪਹੁੰਚਣ ਦਾ ਸਾਡਾ ਮਕਸਦ ਹੈ, ਬੀਤੇ ਦਿਨੀਂ ਇੱਕ ਜਿਹੜੀ ਕੰਪੇਨ ਚੱਲ ਰਹੀ ਹੈ, ਵੋਟਾਂ ਦੀ ਇਲੈਕਸ਼ਨ ਚੱਲ ਰਹੇ ਆ, ਐਮਪੀ ਇਲੈਕਸ਼ਨ ਚੱਲ ਰਹੇ ਆ, ਤੇ ਲੋਕ ਸਭਾ ਹਲਕਾ ਫਿਰੋਜ਼ਪੁਰ ਤੋਂ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਆ ਜਗਦੀਪ ਸਿੰਘ ਕਾਕਾ ਬਰਾੜ, ਤੇ ਕਾਕਾ ਬਰਾੜ ਜੀ ਦੇ ਜਿਹੜੇ ਬੰਦੇ ਆ ਕੁਛ, ਉਹ ਜਿਹੜੇ ਮੰਨ ਲਓ ਵੀ ਮੁਹੱਲਿਆਂ ਦੇ ਵਿੱਚ, ਸ਼ਹਿਰ ਦੇ ਵਿੱਚ ਕੰਪੇਨ ਕਰਨ ਜਾਂਦੇ ਆ। ਤਾਂ ਕੀ ਹੋਇਆ ਵੀ ਇਹਨਾਂ ਨੇ ਜਿਹੜਾ ਕੰਪੇਨ ਕਰਨ ਦੇ ਦੌਰਾਨ ਉਹਨਾਂ ਦੇ ਬੰਦੇ ਆਏ ਮੁਹੱਲੇ ਦੇ ਵਿੱਚ, ਤੇ ਮੁਹੱਲੇ ਦੇ ਵਿੱਚ ਭੈਣਾਂ ਨੇ ਤੇ ਭਾਈਆਂ ਨੇ ਜਦੋਂ ਉਹਨਾਂ ਨੂੰ ਕੋਈ ਸਵਾਲ ਕੀਤੇ ਵੀ ਮਜ਼ਦੂਰ ਵਰਗ ਨੂੰ ਸਰਕਾਰ ਨੇ ਕੀ ਦਿੱਤਾ, ਝੂਠਾ ਲਾਰਾ ਲਾ ਕੇ ਸਰਕਾਰ ਬਣਾਈ ਤੁਸੀਂ, ਤਾਂ ਜਿਹੜੇ ਉਹ ਬੰਦੇ ਸੀ ਉਹਨਾਂ ਨੇ ਮੁਹੱਲੇ ਦੇ ਵਿੱਚ ਆ ਕੇ 20-25 ਬੰਦੇ ਆ ਕੇ ਉਹਨਾਂ ਨੇ ਕੁੱਟਮਾਰ ਕੀਤੀ ਹੈ। ਇਸ ਸਬੰਧ ਦੇ ਵਿੱਚ ਅੱਜ ਅਸੀਂ ਮੁਹੱਲੇ ਦੇ ਵਿੱਚ ਪਹੁੰਚੇ ਆ ਤੇ ਇਹਨਾਂ ਨਾਲ ਜਾਣਕਾਰੀ ਹਾਸਲ ਕਰਦੇ ਵੀ ਕੀ ਜਿਹੜਾ ਕਿਵੇਂ ਇਹਨਾਂ ਨੇ ਕੁੱਟਮਾਰ ਕਰਕੇ ਗਏ ਆ ਤੇ ਕਿਹੜੇ ਕਿਹੜੇ ਹਥਿਆਰ ਲੈ ਕੇ ਆਏ ਸੀਗੇ ਜਾਂ ਕਿਹੜੇ ਕਿਹੜੇ ਡਾਂਗ ਸੋਟਾ ਲੈ ਕੇ ਆਏ ਸੀਗੇ, ਕਿੰਨਾ ਬੰਦਿਆਂ ਦੇ ਸੱਟਾਂ ਵੱਜੀਆਂ, ਕੀ ਜਿਹੜੀ ਅਗਲੀ ਕਾਰਵਾਈ ਹੈ ਉਹ ਆਪਾਂ ਸੁਖਦੇਵ ਸਿੰਘ ਪ੍ਰਧਾਨ ਜੀ ਹੋਰਾਂ ਨਾਲ ਕਰਦੇ ਹਾਂ। ਜਿਹੜਾ ਉਹ ਨਹੀਂ ਹੈਗਾ, ਰਿਸ਼ਤਾ ਨਹੀਂ ਹੈਗਾ। ਆਪਾਂ ਕਿਸੇ ਦੀ ਕਠਪੁਤਲੀ ਬਣ ਕੇ ਕੰਮ ਨਹੀਂ ਕਰਦੇ ਵੀ ਆਪਾਂ ਫਲਾਣੀ ਸਰਕਾਰ ਤੋਂ ਕਰਾ ਦਿਆਂਗੇ, ਉਹ ਤੋਂ ਕਰਾ ਦਿਆਂਗੇ। ਆਪਾਂ ਸੰਘਰਸ਼ ਕਰਕੇ ਜਿਹੜੇ ਆਪਣੇ ਹੱਕ ਲੈਣੇ ਆ ਤੇ ਆਪਣਾ ਫਰਜ਼ ਵੀ ਬਣਦਾ, ਜਿਹੜੇ ਹੱਕ ਆ ਮੰਗਿਆ ਨਹੀਂ ਮਿਲਦੇ, ਹੱਕ ਖੋਹਣੇ ਪੈਂਦੇ ਆ।
ਹੱਕ ਲੈਣ ਵਾਸਤੇ ਸੰਘਰਸ਼ ਕਰਨਾ ਪੈਂਦਾ ਹੈ। ਸੰਘਰਸ਼ੀਲ ਜਥੇਬੰਦੀ ਹੈ, ਜਥੇਬੰਦੀ ਦੇ ਨਾਲ ਜੁੜੋ। ਆ ਜਿਹੜਾ ਹੁਣ ਕਾਂਡ ਹੋਇਆ ਹੈ, 26 ਮਹੀਨਿਆਂ ਦੇ ਵਿੱਚ, ਯਾਨੀ ਕਿ 2.5 ਸਾਲਾਂ ਦੇ ਵਿੱਚ ਸਰਕਾਰ ਨੇ ਮਜ਼ਦੂਰ ਵਰਗ ਦਾ ਕੁਝ ਨਹੀਂ ਕੀਤਾ। ਜਿਹੜੀਆਂ ਇਹਨਾਂ ਨੇ ਸਾਡੇ ਨਾਲ ਵਾਅਦੇ ਕੀਤੇ ਸੀ, ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ, ਹੋਰ ਜਿਹੜੇ ਸੀ ਇਹਨਾਂ ਨੇ ਵਾਅਦੇ ਕੀਤੇ, ਸਾਰੇ ਵਾਅਦਿਆਂ ਤੋਂ ਇਹ ਝੂਠੇ ਪੈ ਗਏ। ਤੇ ਹੁਣ ਜਦੋਂ ਵੋਟਾਂ ਮੰਗਣ ਆਉਂਦੇ ਆ, ਲੋਕਾਂ ਨੇ ਸਵਾਲ ਕਰਨੇ ਹੀ ਕਰਨੇ ਆ। ਅਸੀਂ ਤਾਂ ਕਹਿੰਦੇ ਦੂਜੇ ਹੋਰ ਵੀ ਕੋਈ ਆਉਂਦੇ, ਉਹਨਾਂ ਨੂੰ ਵੀ ਸਵਾਲ ਕਰੋ, ਉਹਨਾਂ ਨੂੰ ਵੀ ਪੁੱਛੋ। ਪਰ ਜਦੋਂ ਇਹ ਆਉਂਦੇ ਆ ਤੇ ਫਿਰ ਲੋਕਾਂ ਨੇ ਸਵਾਲ ਤਾਂ ਪੁੱਛਣਾ ਹੀ ਆ। ਪਰ ਇਹ ਸਰਕਾਰ ਜਿਹੜੀ ਆਮ ਆਦਮੀ ਪਾਰਟੀ, ਇਹ ਗੁੰਡਿਆਂ ਦੀ ਸਰਕਾਰ ਬਣ ਚੁੱਕੀ ਹੈ, ਗੁੰਡਾਗਰਦੀ ਕਰਦੇ ਆ। ਕਹਿੰਦੇ ਜੀ ਕਾਕਾ ਬਰਾੜ ਤਾਂ ਸ਼ਰੀਫ ਬੰਦਾ ਹੈ, ਇਮਾਨਦਾਰ ਬੰਦਾ ਹੈ। ਤੇ ਆਹ ਦੇਖੋ ਜੀ, ਫਿਰ ਗੁੰਡਾਗਰਦੀ ਕਿਹਨੇ ਕੀਤੀ ਹੈ? ਕਾਕੇ ਬਰਾੜ ਦੇ ਬੰਦੇ ਨੇ ਕੀਤੀ ਨਾ ਗੁੰਡਾਗਰਦੀ। ਤਾਂ ਪਰ ਭਰਾਵੋ ਤੇ ਭੈਣੋ, ਅਸੀਂ ਓਨਾ ਚਿਰ ਟਿਕ ਕੇ ਬੈਠਣ ਵਾਲੇ ਨਹੀਂ ਆ ਜਿੰਨਾ ਚਿਰ ਇਹਨਾਂ ਗੁੰਡਿਆਂ ਤੇ ਕਾਰਵਾਈ ਨਹੀਂ ਹੁੰਦੀ। ਕਾਰਵਾਈ ਕਰਵਾ ਕੇ ਛੱਡਾਂਗੇ, ਅਸੀਂ ਤੁਹਾਡੇ ਨਾਲ ਆ। ਤੇ ਇੱਕ ਨਾਅਰਾ ਲਾ ਕੇ ਹੁਣ ਬਾਹਰ।
ਹਾਂ, ਇੱਥੇ ਬਾਹਰ ਲਵਾ ਲਈਏ।
ਹਾਂਜੀ ਪ੍ਰਧਾਨ ਜੀ, ਤੁਸੀਂ ਗੋਬਿੰਦ ਨਗਰੀ 'ਚ ਪਹੁੰਚੇ ਹੋ, ਕੀ ਮਸਲਾ ਹੈ?
ਇਹ ਮਸਲਾ ਸਾਡੇ ਸੁਖਦੇਵ ਸਿੰਘ ਜੀ ਸਾਡੇ ਜਥੇਬੰਦੀ ਦੇ ਜ਼ਿਲ੍ਹਾ ਆਗੂ ਆ। ਅੱਜ ਗੋਬਿੰਦ ਨਗਰੀ ਦੇ ਵਿੱਚ ਜਿਹੜੀ ਅਸੀਂ ਮੀਟਿੰਗ ਕਰਵਾਈ ਹੈ, ਇਹ ਬੜੀ ਮੰਦਭਾਗੀ ਗੱਲ ਹੈ ਵੀ ਕਿ ਜਿਹੜੀ 2 ਸਾਲ ਬੀਤ ਜਾਣ ਤੋਂ ਬਾਅਦ ਭਗਵੰਤ ਮਾਨ ਦੀ ਸਰਕਾਰ ਆ ਜਿਹੜੀ, ਉਹਨਾਂ ਨੇ ਲੋਕਾਂ ਦੇ ਕੰਮ ਨਹੀਂ ਕੀਤੇ, ਪਰ ਹੁਣ ਐਮਪੀ ਦੇ ਇਲੈਕਸ਼ਨਾਂ ਦੇ ਵਿੱਚ ਲੋਕਾਂ ਕੋਲੋਂ ਜਾ ਕੇ ਵੋਟਾਂ ਮੰਗਦੇ ਆ, ਪਰ ਲੋਕ ਉਹਨਾਂ ਨੂੰ ਸਵਾਲ ਜਵਾਬ ਕਰਦੇ ਆ, ਪਰ ਉਹਨਾਂ ਦੇ ਚਹੇਤੇ ਜਿਹੜੇ ਝਾੜੂ ਵਾਲਿਆਂ ਦੇ, ਉਹ ਲੋਕਾਂ ਨੂੰ ਸ਼ਬਦ ਗਲਤ ਬੋਲਦੇ ਆ। ਜਿਵੇਂ ਸਾਡੇ ਸੁਖਦੇਵ ਸਿੰਘ ਜੀ ਨੂੰ ਗਲਤ ਸ਼ਬਦ ਬੋਲੇ ਆ ਕੋਈ ਜੋਗਿੰਦਰ ਨਾਂ ਦਾ ਬੰਦਾ ਜਿਹੜਾ, ਜਤਿੰਦਰ ਨਾਂ ਦਾ ਬੰਦਾ ਜਿਹੜਾ, ਉਹ ਸੁਖਦੇਵ ਸਿੰਘ ਨੂੰ ਜਾਤੀ ਪਾਤੀ ਵੀ ਪਰਖੀ ਆ ਉਹਨੇ। ਪਰ ਇਸ ਦੀ ਅਸੀਂ ਨਿਖੇਧੀ ਕਰਦੇ ਹਾਂ ਕਿ ਕਿਉਂਕਿ ਭਗਵੰਤ ਮਾਨ ਸਰਕਾਰ ਜਿਹੜੀ ਉਹ ਬਿਲਕੁਲ ਹੀ ਫੇਲ ਹੋ ਚੁੱਕੀ ਹੈ, ਲੋਕਾਂ ਦੇ ਕੰਮ ਨਹੀਂ ਕਰਾ ਸਕੀ। ਪਰ ਹੁਣ ਘਬਰਾਹਟ ਦੇ ਵਿੱਚ ਜਿਹੜੇ ਉਹਨਾਂ ਦੇ ਚਹੇਤੇ ਆ, ਉਹ ਲੋਕਾਂ ਨੂੰ ਗਲਤ ਫਲਤ ਬੋਲਦੇ ਆ। ਲੋਕ ਉਹਨਾਂ ਨੂੰ ਵੋਟ ਪਾਉਣਾ ਨਹੀਂ ਚਾਹੁੰਦੇ, ਕਿਉਂਕਿ 2 ਸਾਲਾਂ ਦੇ ਵਿੱਚ ਉਹਨਾਂ ਨੇ ਲੋਕਾਂ ਦਾ ਧੂੰਆਂ ਕਢਾ ਕੇ ਰੱਖਤਾ। ਚਾਹੇ ਉਹ ਕੱਚੇ ਅਧਿਆਪਕ ਹੋਣ, ਚਾਹੇ ਉਹ ਕਿਸੇ ਵੀ ਜਥੇਬੰਦੀ ਨਾਲ ਸੰਬੰਧਿਤ, ਉਹਨਾਂ ਨੇ ਲਾਠੀ ਚਾਰਜ ਲੋਕਾਂ ਤੇ ਕੀਤੇ ਬਹੁਤ ਜ਼ਿਆਦਾ। ਭਗਵੰਤ ਮਾਨ ਸਰਕਾਰ ਆ ਜਿਹੜੀ, ਉਹ ਲੋਕਾਂ ਦੇ ਕੰਮ ਤਾਂ ਕਰਾ ਨਹੀਂ ਸਕੀ, ਪਰ ਐਮਪੀ ਦੇ ਇਲੈਕਸ਼ਨਾਂ 'ਚ ਲੋਕਾਂ ਤੋਂ ਵੋਟਾਂ ਭਾਲਦੀ ਹੈ। ਪਰ ਲੋਕ ਸਵਾਲ ਜਵਾਬ ਕਰਦੇ ਆ। ਜਿਹੜੀਆਂ 2000 ਹਜ਼ਾਰ ਰੁਪਈਆ ਭੈਣਾਂ ਦੇ ਖਾਤਿਆਂ 'ਚ ਉਹਨਾਂ ਨੇ ਪਾਉਣਾ ਸੀ, ਉਹ ਵੀ ਨਹੀਂ ਪਾਇਆ, ਕਿਉਂਕਿ ਕਿਸੇ ਢਾਂਚੇ ਤੇ ਵੀ ਉਹ ਸਰਕਾਰ ਨਹੀਂ ਖੜ੍ਹ ਸਕੀ। ਇਸ ਕਰਕੇ ਘਬਰਾਹਟ ਦੇ ਵਿੱਚ ਉਹਨਾਂ ਦੇ ਚਹੇਤੇ ਆ, ਜਦੋਂ ਲੋਕਾਂ ਦੇ ਘਰਾਂ 'ਚ, ਬਸਤੀਆਂ 'ਚ ਵੋਟਾਂ ਮੰਗਦੇ ਆ, ਲੋਕ ਸਵਾਲ ਕਰਦੇ, ਪਰ ਉਹ ਪੁੱਠੇ ਸਿੱਧੇ ਬੋਲਦੇ ਆ। ਇਸ ਦੀ ਅਸੀਂ ਨਿਖੇਧੀ ਕਰਦੇ ਆ। 25 ਤਰੀਕ ਨੂੰ ਜਿਹੜਾ ਅਸੀਂ ਐਸਐਸਪੀ ਦਫ਼ਤਰ ਘੇਰਨਾ, ਜੇ ਸਾਡੇ ਜਿਹੜੇ ਪੈਂਡਿੰਗ ਕੇਸ ਪਏ ਆ ਥਾਣਿਆਂ ਦੇ ਵਿੱਚ, ਉਹਨਾਂ ਤੇ ਜੇ ਸੁਣਵਾਈ ਨਾ ਹੋਈ ਤੇ 25 ਤਰੀਕ ਨੂੰ ਐਸਐਸਪੀ ਦਾ ਦਫ਼ਤਰ ਘੇਰਾਂਗੇ। ਪਰ ਓਨਾ ਚਿਰ ਅਸੀਂ ਦਫ਼ਤਰ ਦਾ ਖਹਿੜਾ ਨਹੀਂ ਛੱਡਣਾ ਜਿੰਨਾ ਚਿਰ ਸਾਡੇ ਮਜ਼ਦੂਰਾਂ ਨੂੰ ਇਨਸਾਫ ਨਾ ਦਿੱਤੇ ਗਏ। ਜਿਹੜੀ ਇਹਦੀ ਲੜਾਈ ਸੁਖਦੇਵ ਸਿੰਘ ਦੀ ਹੈ, ਉਹਦੇ ਤੇ ਆਈਸੀਆਈਸੀ ਐਕਟ ਦਾ ਉਹ ਦੋਸ਼ੀ ਤੇ ਪਰਚਾ ਦਰਜ ਹੋਣਾ ਚਾਹੀਦਾ ਤੁਰੰਤ। ਤੇ ਉਸ ਨੂੰ ਅਸੀਂ ਮਾਨ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਆ ਵੀ ਉਹਨੂੰ ਪਾਰਟੀ ਦੇ ਵਿੱਚ ਇਹੋ ਜਿਹਿਆਂ ਨੂੰ ਬਿਲਕੁਲ ਬਰਖਾਸਤ ਕੀਤਾ ਜਾਵੇ ਪਾਰਟੀ ਚੋਂ ਵੀ, ਕਿਉਂਕਿ ਉਹ ਇਹ ਬੰਦੇ ਪਾਰਟੀਆਂ ਦੇ ਵਿੱਚ ਰੱਖਣ ਵਾਲੇ ਨਹੀਂ, ਇੱਕ ਸਿਰਫ ਕੀ ਆ ਲੋਕਾਂ ਦੇ ਜਾ ਕੇ ਹਵਾ ਕਰਦੇ ਆ। ਤੇ ਇਸ ਕਰਕੇ ਅਸੀਂ ਕਹਿੰਦੇ ਆ ਵੀ ਸਾਨੂੰ ਇਨਸਾਫ ਚਾਹੀਦਾ। ਜੇ ਇਨਸਾਫ ਨਾ ਮਿਲਿਆ ਤੇ ਫਿਰ 25 ਤਰੀਕ ਨੂੰ, ਆਉਣ ਵਾਲੇ ਦਿਨਾਂ 'ਚ 25 ਤਰੀਕ ਨੂੰ ਵੱਡਾ ਸੰਘਰਸ਼ ਹੈ ਜਿਹੜਾ ਐਸਐਸਪੀ ਦਾ ਦਫ਼ਤਰ ਘੇਰਾਂਗੇ ਤੇ ਫਿਰ ਇਨਸਾਫ ਹੈ ਜਿਹੜਾ ਉਹ ਸਾਡੇ ਸਾਥੀਆਂ ਨੂੰ ਦਵਾ ਕੇ ਰਵਾਂਗੇ।
ਹਾਂਜੀ, ਕੀ ਨਾਮ ਆ ਜੀ, ਕਿੱਥੋਂ ਦੇ ਰਹਿਣ ਵਾਲੇ ਹੋ,
ਸੁਖਦੇਵ ਸਿੰਘ, ਸੁਖਦੇਵ ਸਿੰਘ, ਗੋਬਿੰਦ ਨਗਰੀ ਦਿਹਾਤੀ ਮੁਕਤਸਰ, ਸ੍ਰੀ ਮੁਕਤਸਰ ਸਾਹਿਬ। ਮੈਂ ਲੋਕ ਮਜ਼ਦੂਰ ਲੋਕ ਲਹਿਰ ਦਾ ਜ਼ਿਲ੍ਹਾ ਆਗੂ ਹਾਂ।
ਕੀ ਘਟਨਾ ਵਾਪਰੀ ਹੈ ਜੀ,
ਇਹ ਘਟਨਾ ਵਾਪਰੀ ਹੈ, ਕੱਲ ਵੋਟਾਂ ਕਹਿਣ ਆਏ ਸੀਗੇ ਇਹ ਝਾੜੂ ਵਾਲੀ ਪਾਰਟੀ ਦੇ ਬੰਦੇ, ਇਹ ਕਾਕਾ ਜਗਦੀਪ ਸਿੰਘ ਬਰਾੜ ਦੇ, ਤੇ ਉਹ 20-25 ਬੰਦੇ ਆਏ ਸੀ।
ਕਿਹੜੀ ਪਾਰਟੀ ਦੇ?
ਤੇ ਉਹਨਾਂ ਦਾ ਅਸੀਂ ਇੱਥੇ ਕੋਈ ਗਿਲੇ ਸ਼ਿਕਵੇ ਜੇ ਕਰਨ ਲੱਗੇ ਉਹਨਾਂ ਨਾਲ ਵੀ ਸਾਡਾ ਉਹ ਨਹੀਂ ਕੀਤਾ, ਅੱਗੇ ਵੋਟਾਂ ਲੈ ਗਏ ਸੀ। ਇਹ ਬੰਦੇ ਕਾਫੀ ਘਬਰਾਹਟ ਚ ਆ ਗਏ ਤੇ ਉਹ ਕਹਿਣ ਲੱਗੇ, ਇਹ ਜਤਿੰਦਰ ਸਿੰਘ ਸੀ ਇੱਕ ਮੁੰਡਾ ਉਹਨਾਂ ਦੇ ਵਿੱਚ, ਜਤਿੰਦਰ ਸਿੰਘ ਮਹੰਤ, ਪੁੱਤਰ ਸੀਰਾ ਸਿੰਘ ਮਹੰਤ, ਤੇ ਉਹ ਕਹਿੰਦਾ ਵੀ ਤੈਨੂੰ ਕੋਈ ਹੋਰ ਵੀ ਬੋਲਦਾ ਦੀਦਾ, ਤੂੰ ਇਕੱਲਾ ਹੀ ਬੋਲੀ ਜਾਂਦਾ, ਤੇ ਮੈਂ ਜਾਣਦਾ ਬਣਿਆ ਫਿਰਦਾ ਵੱਡਾ ਕਾਮਰੇਡ, ਤੇ ਤੇਰੇ ਵਰਗੇ 20 ਚੂੜੇ ਭੌਂਕਦੇ ਫਿਰਦੇ ਆ, ਐਵੇਂ ਚੂੜ ਚੜਾਮ ਚੌਧਰ ਕਰਦੇ ਆ। ਆਦਾ ਮੈਂ ਤੇ ਮੈਂ ਅਸੀਂ ਤੈਨੂੰ ਜਾਣਦੇ ਆ, ਤੂੰ 2014 ਦੇ ਵਿੱਚ ਕਾਗਜ਼ ਭਰੇ ਸੀ ਸਰਪੰਚੀ ਦੇ ਤੇ ਸਾਡੇ ਨਾਲ ਸੌਦਾ ਕਰਕੇ ਤੇ ਫਿਰ ਤੂੰ ਕਾਗਜ਼ ਵਾਪਸ ਲਏ ਸੀ। ਨਾ ਮੈਂ ਕਾਗਜ਼ ਭਰੇ ਆ, ਨਾ ਮੈਂ ਸੌਦਾ ਵਾਪਸ ਕੀਤੇ ਆ, ਤੇ ਇਸ ਗੱਲ ਦਾ ਮੈਨੂੰ ਸਬੂਤ ਕਰਾਇਆ ਜਾਵੇ ਕਿਉਂਕਿ ਮੇਰੀ ਮਾਨਹਾਨੀ ਹੋਈ ਹੈ ਮੇਰੇ ਗਲੀ ਮੁਹੱਲੇ ਦੇ ਵਿੱਚ, ਤੇ ਮੈਨੂੰ ਇਨਸਾਫ ਦਿਵਾਇਆ ਜਾਵੇ।
ਕੋਈ ਲੜਾਈ ਝਗੜਾ ਵੀ,
ਇੱਕ ਇੱਕ ਇਹ ਮੇਰਾ ਮਾਲੀ ਜਾਨੀ ਨੁਕਸਾਨ ਕਰ ਸਕਦਾ ਹੈ ਜਾਂ ਕਰਵਾ ਵੀ ਸਕਦਾ ਹੈ।
ਕੋਈ ਤੁਸੀਂ ਥਾਣੇ ਦਰਖਾਸਤ ਦਿੱਤੀ?
ਹਾਂਜੀ, ਕੱਲ੍ਹ ਮੈਂ ਦਰਖਾਸਤ ਦੇ ਆਇਆ ਸੀ, SHO ਨੇ ਮੈਨੂੰ ਭਰੋਸਾ ਦਵਾਇਆ ਸੀ ਵੀ ਅਸੀਂ ਕਾਰਵਾਈ ਕਰਾਂਗੇ, ਤੇ ਹਜੇ ਤਾਈਂ ਤੱਕ ਕੋਈ ਕਾਰਵਾਈ ਹੋਈ ਨਹੀਂ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਜੀ ਵੀ ਜਿਹੜਾ ਇਹਨੇ ਮੇਰੀ ਜਾਤੀ ਪਰਖੀ ਹੈ, ਉਲਟ ਸੁਲਟ ਬੋਲਿਆ, ਇਹਦੇ ਤੇ ਐਸਸੀ ਐਕਟ ਦਾ ਪਰਚਾ ਹੋਵੇ ਤੇ ਜੋ ਬਾਕੀ ਕਾਨੂੰਨੀ ਕਾਰਵਾਈ ਹੈ ਕੀਤੀ ਜਾਵੇ।
ਉਹ ਘਰੇ ਆ ਕੇ ਤੁਹਾਡੇ ਨਾਲ ਗੱਲਬਾਤ ਕੀਤੀ?
ਕਰੇ ਨਹੀਂ, ਗਲੀ 'ਚ ਹੈ, ਆਪਾਂ ਝੂਠ ਨਹੀਂ ਮਾਰਨਾ, ਗਲੀ 'ਚ ਸੀ।
ਠੀਕ ਹੈ ਜੀ।